ਉਹਨੂੰ ਕਿਸੇ ਪੁੱਛਿਆ, "ਬਾਬਾ ਜੀ, ਤੁਹਾਡਾ ਪਤਾ ਨਹੀਂ ਲੱਗਦਾ, ਤੁਸੀਂ ਹਿੰਦੂ ਮੁਸਲਮਾਨ?" ਉਹਨੇ ਆਖਿਆ, "ਹਿੰਦੂ ਕਹਾਂ ਮੈਂ ਮਾਰਿਆ ਤੇ ਮੁਸਲਮਾਨ ਵੀ ਨਾ, ਉਹ ਪੰਜ ਤੱਤ ਦਾ ਪੁਤਲਾ ਤੇ ਨਾਨਕ ਮੇਰਾ ਮਨ।" ਪਰ ਲੈ ਕੇ ਜਾਣਾ ਤਾਂ ਦੂਸਰੇ ਘਰ ਜਾਣਾ ਜਾਂ ਗੁਰਦੁਆਰੇ, ਦੂਸਰੇ ਗੁਰਦੁਆਰੇ। ਸਾਡੇ ਮੌਲਵੀ ਨੇ, ਉਹ ਆਂਹਦੇ ਸਨ ਭਾਈ ਗ੍ਰੰਥੀਏ। ਉਹਨਾਂ ਨੇ ਪੜ੍ਹਦਿਆਂ ਜਾਣਾ ਤੇ ਪਾਣੀ ਚੜਾਉਂਦਿਆਂ ਜਾਣਾ। ਚੌਂ ਬੰਦਿਆਂ ਨੇ ਚੁੱਕਿਆ ਹੋਣਾ ਗ੍ਰੰਥ ਜਿਹੜਾ। ਤੇ ਕੀ ਪੜ੍ਹਦਿਆਂ ਜਾਣਾ? ਰਾਜ ਕਰੇਗਾ ਖਾਲਸਾ, ਆਖੀ ਰਹੇ ਨਾ ਕੋ, ਹੱਕ ਬਗਾਨਾ ਨਾਨਕਾ ਤੇ ਜਦ ਕਤ ਮੰਦਾ ਹੋ। ਜਦੋਂ ਮੈਂ ਵਾਹੀ ਕਰਦਾ ਸਾਂ।
ਅੱਛਾ ਜੀ।
ਤੇ ਕੌਡੀ ਖੇਡਣ ਦੀ ਮੈਨੂੰ ਬੜੀ ਆਦਤ ਸੀ।
ਠੀਕ ਹੈ।
ਤੇ ਜਿਹੜਾ ਬੰਦਾ ਮੇਰੇ ਸਾਹਮਣੇ ਆਉਂਦਾ, ਇੱਕ ਚਪੇੜ ਮਾਰਦਾ ਤੇ ਉੱਤੇ ਜਾਂਦਾ। ਅਜੇ ਵੀ ਨਾ, ਮੇਰੇ ਅੱਗੇ ਬੰਦਾ ਨਹੀਂ ਖਲੋ ਸਕਦਾ।
ਹਾਂਜੀ। ਠੀਕ ਹੈ।
ਆਹ ਥੂਆ ਲਾਇਆ ਮੈਂ। ਜੀ ਨਹੀਂ ਸਰਦਾਰ ਹੋਇਆ।
ਹਾਂਜੀ, ਸੁਣਾਓ।
ਉਹਨੇ ਆਖਿਆ, ਕਈ ਵਾਰ ਜ਼ਮਾਨਿਆਂ ਰੰਗ ਬਦਲੇ, ਹੁੰਦੇ ਨਹੀਂ ਬਿਮਾਰ ਅਸੀਰ ਵੇਖੇ, ਹੋਈਆਂ ਲੱਖ ਭਾਵੇਂ ਖਤਰਨਾਕ ਜੰਗਾਂ, ਉਹ ਨਹੀਂ ਹਲਕ ਮਾਸੂਮਾਂ ਦੇ ਤੀਰ ਵੇਖੇ। ਕਤਲ ਪਿਸਰ ਦਾ ਪਿਤਰ ਨਹੀਂ ਵੇਖ ਸਕਦਾ, ਕਤਲ ਵੀਰ ਦਾ ਨਾ ਹਮਸ਼ੀਰ ਵੇਖੇ। ਔਰ ਲਖਤੇ ਜਿਗਰ ਤੇ ਤੀਰ ਪਏ ਵਸਦੇ ਨੇ, ਖੜਾ ਸਾਹਮਣੇ ਸਖੀ ਸ਼ਬੀਰ ਵੇਖੇ।
ਵਾਹ ਜੀ ਵਾਹ। ਬਸਮ ਅੱਲਾਹਿਰ ਰਹਿਮਾਨਿਰ ਰਹੀਮ। ਵੀਵਰਜ਼, ਜਿਹੜਾ ਅੱਜ ਦਾ ਵਲਾਗ ਹੈ ਨਾ, ਇਹ ਬਜ਼ੁਰਗ ਨੇ, ਇਹਨਾਂ ਦਾ ਨਾਂ?
ਮੇਰਾ ਨਾਮ ਮੁਹੰਮਦ ਸ਼ਰੀਫ ਵਲਦ ਸੋਹਣਾ।
ਮੁਹੰਮਦ ਸ਼ਰੀਫ ਵਲਦ ਸੋਹਣਾ। ਇਹ ਕਪੂਰਵਾਲੀ ਦੀ ਰਿਹਾਇਸ਼ ਏ, 100 ਸਾਲ ਇਹਨਾਂ ਦੀ ਉਮਰ ਹੋ ਗਈ ਏ ਤੇ ਕਪੂਰਵਾਲੀ ਸਿਆਲਕੋਟ ਚ ਰਹਿੰਦੇ ਨੇ। ਹਾਂਜੀ। ਤੇ ਆਂਹਦੇ ਨੇ ਕਰਤਾਰਪੁਰ, ਜਿਹੜਾ ਕਰਤਾਰਪੁਰ ਬਣਿਆ, ਉਹ ਵੀ ਸਾਡੇ ਇੱਥੋਂ ਗਏ ਨੇ ਕਪੂਰਵਾਲੀ ਚੋਂ।
ਇੱਥੋਂ ਗਏ ਨੇ।
ਜੀ ਦੱਸੋ ਜੀ।
ਕਲਾਨੌਰ ਡਾਕਖਾਨਾ।
ਹਾਂਜੀ।
ਤੇ ਭੋਜ ਰਾਜ ਪਿੰਡ ਹੈ ਜਿੱਥੇ ਬੈਠੇ ਨੇ।
ਅੱਛਾ ਜੀ।
ਇਹ ਜ਼ਿਲ੍ਹਾ ਨਾਰੋਵਾਲ ਬਣ ਗਿਆ।
ਹਾਂਜੀ।
ਉੱਥੋਂ 20 ਕਿਲੋਮੀਟਰ ਹੈ ਜਿੱਥੇ ਬੈਠੇ ਨੇ।
ਅੱਛਾ ਜੀ।
ਬਿਲਕੁਲ ਕਰਤਾਰਪੁਰ ਦੇ ਨੇੜੇ ਹੀ ਹੈ।
ਠੀਕ ਹੈ। ਤੇ ਕਪੂਰਵਾਲੀ ਜਦੋਂ ਤੁਹਾਡੀ 20 ਸਾਲ ਉਮਰ ਸੀ?
ਹਾਂ, ਮੈਂ ਫੈਸਲ ਆਬਾਦ ਸਾਂ।
ਉਦੋਂ ਫੈਸਲ ਆਬਾਦ ਸੀ?
ਫੈਸਲ ਆਬਾਦ ਜੰਮਿਆ ਪਲਿਆ ਮੈਂ, ਇੱਥੇ 1962 ਦੇ ਵਿੱਚ ਆਇਆ ਇੱਥੇ।
1962 ਚ?
ਹਾਂ।
ਉੱਥੇ ਯਾਨੀ ਜੰਮੇ ਪਲੇ ਹੋ ਫੈਸਲ ਆਬਾਦ?
ਜੰਮਿਆ ਪਲਿਆ ਮੈਂ ਫੈਸਲ ਆਬਾਦ।
ਹਾਂਜੀ।
ਤੇ ਲੜਾਈ ਮੈਨੂੰ ਫੈਸਲ ਆਬਾਦ ਵਾਲੀ ਆਉਂਦੀ ਆ, ਇਹ ਸਿਆਲਕੋਟ ਵਾਲੀ ਲੜਾਈ ਨਹੀਂ ਆਉਂਦੀ।
ਤੇ ਫੈਸਲ ਆਬਾਦ ਦੇ ਕੋਈ ਦੱਸੋ ਨਾ, ਕੀ ਵੇਖਿਆ ਸੀ ਆਪਣਾ?
ਉੱਥੇ?
ਹਾਂਜੀ।
ਉਹ ਸਿੱਖਾਂ ਦੇ ਪਿੰਡ ਸਨ।
ਅੱਛਾ ਜੀ।
60 ਪਿੰਡ ਸਨ ਸਿੱਖਾਂ ਦੇ।
ਅੱਛਾ ਜੀ।
ਲਾਇਲਪੁਰੋਂ ਤੁਰ ਕੇ ਤੇ ਪਰਾਂ ਤੋੜ ਪਤਾ ਅੱਗੇ ਝੰਗ ਲੱਗ ਜਾਂਦਾ ਸੀ।
ਅੱਛਾ ਜੀ।
ਜ਼ਿਲ੍ਹਾ ਲਾਇਲਪੁਰ ਵੱਡਾ, ਉੱਧਰੋਂ ਜੜ੍ਹਾਂਵਾਲਾ ਤਹਿਸੀਲ ਇੱਥੇ ਸ਼ੇਖੂਪੁਰ ਆ ਜਾਂਦਾ।
ਠੀਕ ਹੈ।
ਇੱਥੇ।
ਹਾਂਜੀ।
ਬੜਾ ਵੱਡਾ ਜਿਹੜਾ 9 ਕਨਾਲਾਂ ਦਾ ਕਿੱਲਾ ਤੇ 28 ਕਿੱਲਿਆਂ ਦਾ ਮੁਰੱਬਾ।
ਠੀਕ ਹੈ।
ਉਹਦੇ ਮੁਰੱਬੇ ਵੱਡੇ ਨੇ।
ਫੈਸਲ ਆਬਾਦ ਚ?
ਆਹੋ, ਤੇ ਉੱਥੇ ਮਤਲਬ ਇੱਥੇ ਹੁੰਦਾ ਕੱਖ ਨਹੀਂ, ਸਾਡੇ ਵੱਡੇ ਉੱਥੇ ਗਏ ਸਨ।
ਠੀਕ ਹੈ।
ਫਿਰ ਮੇਰਾ ਤਾਇਆ ਜਿਹੜਾ ਸੀ, ਉਹਦੇ ਚਾਰ ਪੁੱਤਰ ਸਨ।
ਹਾਂਜੀ।
ਇੱਕ ਬੱਕਰੀ ਦੀ, ਉੱਥੋਂ ਕੋਈ ਛੇ ਵੀਹਾਂ ਬੱਕਰੀ ਬਣ ਗਈ। ਉਹ ਫਿਰ ਇੱਥੇ ਆ ਗਏ ਤੇ ਮੇਰਾ ਪਿਓ ਜਿਹੜਾ ਉੱਥੇ ਹੀ ਰਿਹਾ। ਫਿਰ ਅੱਗੋਂ ਸੰਨ 47 ਚ ਸਿੱਖ ਤੁਰ ਗਏ ਤੇ ਅੱਗੋਂ ਆਰਜੀ ਸਾਨੂੰ ਜ਼ਮੀਨ ਪੈ ਗਈ 5 ਕਿੱਲੇ।
ਫੈਸਲ ਆਬਾਦ ਚ?
ਆਹੋ।
ਅੱਛਾ ਜੀ।
ਉਹ ਰਹੀ ਤੇ ਮਤਲਬ ਛੇ ਗੁਣਾ ਅਸੀਂ ਮਾਮਲਾ ਦਿੰਦੇ ਰਹੇ। ਫਿਰ ਜਦੋਂ ਨਿਕਲ ਗਏ ਥੱਲਿਓਂ, ਫਿਰ ਉਹ ਪੈਲੀ ਠੇਕੇ ਤੇ ਅਸੀਂ ਵਾਹੁੰਦੇ ਰਹੇ।
تے اوہ پیلی چھڈ کے تے میں ایتھے آیا، مطلب کپور والی۔
اوس ٹائم تے ماشاءاللہ تہاڈی صحت بڑی ہونی اے اودوں۔
تے میں واہی کردا ساں۔
اچھا جی۔
تے کوڈی کھیڈن دی مینوں بڑی عادت سی۔
ٹھیک اے۔
تے جیہڑا بندہ میرے سامنے آؤندا، اک چپیڑ ماردا تے اوہدے جاندا۔
ٹھیک۔
ہن میری لت ٹٹی اے 35 دناں چ دو واراں۔
اچھا جی۔
دسیا نہیں جاندا اجے وی نا۔
ہاں جی۔
میرے اگے بندہ نہیں کھلو سکدا۔
ٹھیک اے۔
ایہہ تھوا لایا میں۔ جی۔ ایہہ 140 چ رہندا، تحصیل سمندری، فیصل آباد۔
سمندری۔
ہاں۔ جی۔ اوہ بالکل سیالکوٹ، ایہہ سمندری جیہڑی اوہ نال ہی سی، مطلب تحصیل سمندری دا ساڈا پنڈ، اوہدا ناں سی پنڈ 140 چک۔
اچھا جی۔
143 ساڈے توں اگے، 140، 42، 139، 137، مطلب سارے پنڈ میں۔
ایہہ پیر محل وی اوتل ہی اے؟
ہیں؟
پیر محل وی اوتل ہی اے؟
پیر محل پراں آ۔
اچھا جی۔ تے جڑانوالہ روڈ مکوانہ وی اوتل ہی آئی جاندا اے؟ ایہہ سارے سکھاں دے پنڈ ہن؟
نہیں، ایتھے آن کے تے 500 تے آ جاندا۔ ہاں جی۔ 562 دے وچ میری رشتے داری اے سوہریاں دی۔
ہاں جی۔
تے اوہ اگے جائیے نا پوڑے اگے اوتھوں تک ایہہ فیصل آباد، ایہہ لائلپور، فیصل آباد بعد چ بنیا۔
ہاں جی۔
اگے فیر آ جاندا شیخوپور جتھے بابے گرو دا دربار اے۔
کی ناں لیا جے؟
بابا گرو جیہڑا سی نا، اوہدا دربار اے اوتھے۔
نانک، ہاں جی۔ ٹھیک اے۔
اوہ نانک چند جیہڑا سی۔
ہاں جی۔
اوہنوں کسے پچھیا، "بابا جی، تہاڈا پتہ نہیں لگدا، تسیں ہندو مسلمان؟" اوہنے آکھیا، "ہندو کہواں میں ماریا تے مسلمان وی نہ، اوہ پنج تت دا پتلا تے نانک ਮੇਰਾ ਮਨ۔"
واہ جی، ٹھیک اے۔
ایہہ تے قرآن مگر پچھے پائی پھردے نا، اوہ آہندے سی گرنتھ قرآن نوں، ایہہ ہندی بولی دے وچ۔ اوہ فیر لے کے جانا تاں دوسرے گھر جانا یا گردوارے، دوسرے گردوارے۔ ساڈے مولوی نیں، اوہ آہندے سن بھائی گرنتھیے۔ اوہناں نے پڑھدیاں جانا تے پانی کراؤندیاں جانا۔ چونہہ بندیاں نے چکیا ہونا گرنتھ جیہڑا۔ تے کی پڑھدیاں جانا؟ راج ਕਰੇਗਾ ਖਾਲਸਾ, ਆਖੀ ਰਹੇ ਨਾ ਕੋ, ਹੱਕ ਬੇਗਾਨਾ ਨਾਨਕਾ ਤੇ ਜਦ ਕਤ ਮੰਦਾ ਹੋ।
ایہہ گرو نانک آہندا ہوندا سی؟
بالکل۔ اقبال ایتھوں دا باسو دا۔
اچھا جی۔
اوہ لکھدا بئی جیہڑا قتل ہو کے نیزے تے قرآن پڑھے، اوہنوں نعت قرآن آہندے نیں۔
ہاں جی۔
لوک آکھدے نعت قرآن اوہنوں، اوہ جیہڑا نیزے قرآن سنا جاوے، ਰੱਬ ਲੈਂਦਾ ਮਨ ਰਜਾ اوہدی، جیہڑا ਰੱਬ ਦੀ ਮਨ ਰਜਾ ਜਾਵੇ۔ اوہ اوہی ਬੋਲਦਾ ਜਿਹਨੂੰ ਯਾਰ ਪਿਆਰਾ, ਮਾਰ ਆਪ ਆਵਾਜ਼ ਬੁਲਾ ਜਾਵੇ। ਦੱਸਣਾ ਜਾਵੇ, ਦੱਸੇ ਆਪਣਾ ਆਪ ਮਹਿਬੂਬ ਨੂੰ, ਜਿਹੜਾ ਆਪਣਾ ਆਪ ਗਵਾ ਜਾਵੇ। اوہ تدوں ਦਿਲ ਦੇ ਵਿੱਚ ਦਿਲਦਾਰ ਆਉਂਦਾ, ਜਦੋਂ ਦਿਲ ਦਲੀਲਾਂ ਨੂੰ ਖਾ ਜਾਵੇ, ਅਬਦ ਹੋਰ, ਅਬਦ ਹੋਰ, ਅਬਦ ਹੂ ਮਬੂਦ ਕਹਾ ਜਾਵੇ।
ਨਹੀਂ ਸਰਦਾਰ ਹੋਇਆ।
ہاں جی، سناؤ۔
اوہنے آکھیا، کئی وار زمانیاں ਰੰਗ بدلے، ਹੁੰਦੇ ਨਹੀਂ ਬਿਮਾਰ ਅਸੀਰ ਵੇਖੇ، ਹੋਈਆਂ ਲੱਖ ਭਾਵੇਂ ਖਤਰਨਾਕ ਜੰਗਾਂ، ਉਹ ਨਹੀਂ ਹਲਕ ਮਾਸੂਮਾਂ ਦੇ ਤੀਰ ਵੇਖੇ۔ ਕਤਲ ਪਿਸਰ ਦਾ ਪਿਤਰ ਨਹੀਂ ਵੇਖ ਸਕਦਾ، ਕਤਲ ਵੀਰ ਦਾ ਨਾ ਹਮਸ਼ੀਰ ਵੇਖੇ۔ ਔਰ ਲਖਤੇ ਜਿਗਰ ਤੇ ਤੀਰ ਪਏ ਵਸਦੇ ਨੇ، ਖੜਾ ਸਾਹਮਣੇ ਸਖੀ ਸ਼ਬੀਰ ਵੇਖੇ।
ਵਾਹ ਜੀ ਵਾਹ। ਹੋਰ?
ਆਂਹਦੇ ਨੇ, ਕਿਉਂ ਨਾ ਪੱਥਰ ਵੀ ਵਹਿ ਜੇ ਵਾਂਗ ਪਾਣੀ، ਉਹ ਜਦੋਂ ਸਾਹਮਣੇ ਕਰਬਲ ਦਾ ਹਾਰ ਹੋਵੇ، ਵਤਨ ਦੂਰ ਤੇ ਮਿਲੇ ਨਾ ਘੁੱਟ ਪਾਣੀ، ਮੂੰਹੋਂ ਕਰਨਾ ਵੀ ਨਾ ਸਵਾਲ ਹੋਵੇ۔ ਖੜੀ ਫੌਜ ਯਜ਼ੀਦ ਦੀ ਘੱਤ ਘੇਰਾ، ਉਹ ਬੱਧੇ ਪੈਰ ਰਸੂਲ ਦੀ ਆਲ ਹੋਵੇ۔ ਇੱਕ ਤਰਫ ਅੱਬਾਸ ਦੇ ਕਰਮ ਬਾਜੂ، ਗੋਦੀ ਵਿੱਚ ਬਿਸਮਿੱਲਾ ਅਸਗਰ ਬਾਲ ਹੋਵੇ۔ ਉਹ ਸਿਰ ਆਸ਼ਕਾਂ ਰੱਖਣਾ ਵਿੱਚ ਸਜਦੇ، ਮਿਹਰਬਾਨ ਰੱਬੇ ਜਲ ਜਲਾਲ ਹੋਵੇ۔ ਉਹ ਜ਼ੈਨਬ ਆਵੇ ਭਰਾ ਦੀ ਲਾਸ਼ ਉੱਤੇ।
ਹਾਂ ਜੀ।
ਤਤੀ ਰੇਤ ਤੇ ਤੜਫਦੇ ਹੋਣ ਸੱਯਦ، ਧੁੱਪ ਗਜ਼ਬ ਦੀ ਰੁੱਤ ਹਨਾਲ ਹੋਵੇ। ਉਹ ਜ਼ੈਨਬ ਆਵੇ ਭਰਾ ਦੀ ਲਾਸ਼ ਉੱਤੇ، ਉਹ ਲੰਮੀ ਨੀਂਦਰੇ ਪਾਕ ਜਮਾਲ ਹੋਵੇ। ਬੇਸਰ ਵੇਖ ਕਲਬੂਤ ਰਹੇ ਸਾਬਰ، ਉਹ ਦੁਸ਼ਮਣ ਕਿਉਂ ਨਾ ਗਰਕ ਪਤਾਲ ਹੋਵੇ। ਉਹ ਕਸਮ ਵੇਖ ਲਵੇ ਉਮਤ ਆਪਣੀ ਦਾ، ਕਦੇ ਅੱਜ ਨਾਨਾ ਸਾਡੇ ਨਾਲ ਹੋਵੇ। ਸਦਕੇ ਜਾਣ ਭਰਾ ਤੇ ਬਾਲ ਬੱਚੇ، ਸਾਡਾ ਦੀਨ ਤੇ ਨਾ ਜ਼ਵਾਲ ਹੋਵੇ। ਉਹ ਦਾਇਮ ਆਸ਼ਕੀ ਸਬਰ ਦੀ ਹੱਦ ਮੁੱਕ ਗਈ، ਉਹ ਦੂਣਾ ਸੈਯਦ ਦਾ ਸਬਰ ਸ਼ਰਫ ਇਕਬਾਲ ਹੋਵੇ।
ਮਾਸ਼ਾਅੱਲਾ ਜੀ। ਇਹ ਜਿਹੜੀ
ਉਹ ਹੱਥ ਕੱਟ ਲਏ ਮਿਸਰ ਦੀਆਂ ਬੀਬੀਆਂ ਨੇ، ਉਹ ਜਦੋਂ ਹੁਸਨ ਯੂਸਫ ਨਮੂਦਾਰ ਹੋਇਆ، ਉਹ ਕਰਜ਼ਾਂ ਚਾਰੀਆਂ ਕੱਖ ਨਹੀਂ ਪਤਾ ਲੱਗਾ، ਐਸਾ ਕੈਫ ਤੇ ਐਸਾ ਖੁਮਾਰ ਆਇਆ۔ ਉਹ ਕੁਝ ਪਤਾ ਜੇ ਵਿੱਚ ਮੈਦਾਨ ਕਰਬਲ، ਉਹ ਕਿਤੇ ਹੁਸਨ ਦਾ ਕਰਮ ਮਜ਼ਾਰ ਹੋਇਆ۔ ਉਹ ਜਿਹਨੂੰ ਮੂਸਾ ਨਹੀਂ ਤੂਰ ਤੇ ਵੇਖ ਸਕਿਆ، ਉਹਦਾ ਸਾਹਮਣੇ ਐਨ ਦੀਦਾਰ ਹੋਇਆ। ਹੁਸਨ ਯੂਸਫ ਵੀ ਤੜਫਦਾ ਪਿਆ ਉੱਥੇ، ਮੂਸਾ ਨਬੀ 14 ਸਣੇ ਤੂਰ ਦੇ ਨੇ، ਉੱਥੇ ਐਨ ਤਜੱਲੀਆਂ ਜ਼ਾਤ ਦੇ ਦਾਇਮ ਜਲਵੇ ਮੁਹੰਮਦ ਦੇ ਨੂਰ ਦੇ ਨੇ।
ਫੈਸਲ ਆਬਾਦ ਵਿੱਚ ਹਿੰਦੂਆਂ ਦੇ ਜਾਂ ਸਿੱਖਾਂ ਦੇ ਜਿਹੜੇ ਘਰ ਸ਼ਹਿਰ ਹਨ, ਆਹੋ। ਉਹ ਨਾਲ ਮੁਸਲਮਾਨਾਂ ਦੇ ਨਾਲ ਕੋਈ ਪਿਆਰ ਮੁਹੱਬਤ ਨਾਲ ਰਹਿੰਦੇ ਹਨ ਜਾਂ?
ਪਿਆਰ ਮੁਹੱਬਤ ਨਾਲ ਇੰਜ ਰਹਿੰਦੇ ਸਨ।
ਹਾਂ ਜੀ।
ਜਿੱਦਣ ਚੱਲੇ ਨੇ ਨਾ, ਜੀ। ਤੇ ਉਹ ਪਿੰਡ ਦੇ ਨੰਬਰ ਸਨ 22 ਨੰਬਰ ਦੇ ਵਿੱਚ ਮਰਬਾ ਇੱਕ ਪਿੰਡ ਸੀ, ਨਾਲ ਸੀ 21 ਨੰਬਰ।
21 ਚੱਕ?
ਨਹੀਂ, 21 ਨੰਬਰ ਮਰਬਾ ਸੀ।
ਅੱਛਾ ਜੀ।
ਉਹ ਸੀ ਉਹਨਾਂ ਕੋਲ ਤੇ ਉਹਦੇ ਨਰਮਾ ਬੜਾ ਹੁੰਦਾ ਸੀ।
ਨਰਮਾ?
ਨਰਮਾ ਜਿਹੜਾ ਬੇਲਦੇ ਨੇ ਵੜੇਵੇਂ ਨਿਕਲਦੀ।
ਕਪਾਹ ਯਾਨੀ ਨਰਮਾ, ਕਪਾਹ ਜਿਹੜੀ। ਕਪਾਹ।
ਮੈਂ ਫਿਰ ਜਾ ਕੇ ਨਾ ਉਹਦੇ ਵਿੱਚੋਂ ਕਪਾਹ ਚੁਗਣੀ ਤੇ ਵੇਖ ਕੇ ਰੋੜੀਆਂ ਖਾਣੀਆਂ।
ਅੱਛਾ ਜੀ।
ਉਹ ਇੱਕ ਤੇ ਗਰਬਤੀ ਸਿੰਘ ਸੀ, ਉਹਨੂੰ ਪਤਾ ਲੱਗਾ, ਉਹ ਮੈਨੂੰ ਲੱਭਦਾ ਫਿਰੇ।
ਕੀ ਨਾਂ ਸੀ?
ਗਰਬਤੀ ਸਿੰਘ, ਗਰਬਤੀ ਸਿੰਘ।
ਅੱਛਾ ਜੀ।
ਉਹ ਮੈਨੂੰ ਲੱਭਦਾ ਫਿਰੇ, ਮੈਂ ਮੂਸਲ ਤੇ ਚੜ੍ਹ ਗਿਆ।
ਅੱਛਾ ਜੀ।
ਉਹ ਇੱਧਰੋਂ, ਮੈਂ ਇੱਧਰੋਂ, ਤਾਂ ਮੈਨੂੰ ਆਂਹਦਾ, "ਨਹੀਂ ਆ ਜਾ, ਤੈਨੂੰ ਮੈਂ ਕੁਝ ਨਹੀਂ ਆਂਹਦਾ।" ਮੈਂ ਥੱਲੇ ਉਤਰ, ਮੈਨੂੰ ਆਂਹਦਾ, "ਚੱਲ ਤੈਨੂੰ ਮਾਮੇ ਦੇ ਕੋਲ ਖੜਾਂ।" ਉਹ ਅੱਗੋਂ ਮੇਰਾ ਪਿਓ ਤੁਰਿਆ ਆਉਂਦਾ ਸੀ, ਉਹਨੂੰ ਮਾਮਾ ਆਂਹਦੇ ਸਨ। ਉਹ ਲੱਗਾ ਮਾਰਨ ਤੇ ਮੈਨੂੰ ਮਾਰਨ ਨਹੀਂ ਦਿੱਤਾ। ਆਂਹਦਾ, "ਚੱਲ ਕੋਈ ਗੱਲ ਨਹੀਂ, ਇਹ ਸਾਡੇ ਨਾਲ ਪਿਆਰ ਇਹਦਾ ਬੜਾ।" ਫੇਰ ਇੱਕ ਘੋੜੀ ਸੀ ਉਹਦੇ ਕੋਲ, ਛੱਤ ਤੇ ਨੱਚਦੀ ਸੀ। ਤੇ ਮੈਂ ਜਾਣਾ ਤੇ ਮੈਂ ਆਖਣਾ, "ਮੈਨੂੰ ਘੋੜੀ ਦੇ ਉੱਤੇ ਬਹਾਲ।" ਘੋੜੀ ਦੇ ਉੱਤੇ ਬਹਾਲਣਾ ਤੇ ਘਰ ਜਾ ਕੇ ਖਲੋਣਾ, ਮੈਂ ਘੋੜੀ ਤੇ ਬੈਠੇ ਰਹਿਣਾ। ਉਹ ਜਿਹੜੀਆਂ ਸੀ ਨਾ ਉਹ ਬੀਬੀਆਂ, ਹਾਂ ਜੀ। ਮੈਂ ਉਹਨਾਂ ਨੂੰ ਭਾਬੀ ਆਂਹਦਾ ਸਾਂ।
ਆਖਣ ਲੱਗੇ, "ਇਹਨੂੰ ਡਰ ਨਹੀਂ ਆਉਂਦਾ?" ਅਖੇ, "ਇਹ ਨਹੀਂ ਡਰਦਾ, ਪਤਾ ਜਦੋਂ ਆਂਦਾ ਤੇ ਮੈਨੂੰ ਆਂਹਦਾ, ਭਾ ਮੈਨੂੰ ਘੋੜੀ ਦੇ ਉੱਤੇ ਬਹਾ।" ਏਡੀਆਂ ਚੰਗੀਆਂ ਸਨ ਰਾਂਝੇ, ਇੰਜ ਵੇਂਹਦੀਆਂ ਸਨ ਜਿਵੇਂ ਆਂਹਦਾ ਮੁਸਲਮਾਨ ਲੰਘ ਜੇ ਤੇ ਪੋਚਾ ਫੇਰਦੇ ਨੇ, ਕੁੱਤਾ ਲੰਘ ਜੇ ਤੇ ਨਹੀਂ ਸੀ। ਤੇ ਮੈਂ ਜਾ ਕੇ ਚੁੱਲ੍ਹੇ ਅੱਗੇ ਬਹਿ ਜਾਣਾ।
ਠੀਕ ਹੈ ਜੀ।
ਹਾਂ ਜੀ। ਹਾਂ। ਤੇ ਹੁਣ ਮੈਨੂੰ ਆਖਣਾ ਪਰਾਂ, ਮੈਂ ਆਖਣਾ, "ਭਾਬੀ, ਮੈਂ ਅੱਗ ਸੇਕਣ ਲੱਗਾ।"
ਠੀਕ।
ਚਾਰ ਹੱਥ ਤੇ ਨੌ ਹੱਥ ਤੇ ਨੌਵਾਂ ਹੱਥ ਤੇ ਮੈਂ ਜਿੱਧਰ ਵੀ ਜਾਣਾ ਤੇ ਸਾਰੇ ਮੇਰੇ ਪਿਓ ਦੀ ਇੱਜ਼ਤ ਕਰਦੇ ਸਨ। ਫਿਰ ਮੇਰਾ ਮਨਜ਼ੂਰ 22 ਦਿਨਾਂ ਦਾ ਸੀ ਜਦੋਂ ਮੇਰਾ ਪਿਓ ਫੌਤ ਹੋਇਆ।
ਅੱਛਾ ਜੀ।
ਫਿਰ ਇੱਕ ਸਾਲ ਮੈਂ ਵਾਹੀ ਨਾ ਕੀਤੀ। ਹਾਂ। ਫਿਰ ਮੈਂ ਵਾਹੀ ਕੀਤੀ ਤੇ ਓਨਾ ਚਿਰ ਨੂੰ ਮੇਰਾ ਛੋਟਾ ਮੁੰਡਾ ਗਫੂਰ ਵੀ 6 ਮਹੀਨਿਆਂ ਦਾ ਹੋ ਗਿਆ।
ਠੀਕ।
ਫਿਰ ਮੇਰਾ ਦਿਲ ਨਾ ਲੱਗਿਆ, ਮੈਂ ਫਿਰ ਵੇਚ ਕੇ ਨਾ ਕਣਕ ਕੁਣਕ, ਹਾਂ ਜੀ। ਟਰੱਕ ਕਰਾ ਕੇ ਇੱਥੇ ਆ ਗਿਆ। ਸ਼ਾਹ ਬਲਾਕ ਦਾ ਮੇਲਾ ਜਿਹੜਾ ਮੈਂ ਆ ਕੇ ਵੇਖਿਆ।
ਠੀਕ। ਇਹ ਵੀ ਸ਼ਾਹ ਬਲਾਕ ਵੀ ਪੁਰਾਣਾ ਮੇਲਾ?
ਇਹ ਜਦੋਂ ਪੀਰ ਮੁਰਾਦੀਆ ਨਹੀਂ ਕਤਲ ਹੋਇਆ?
ਹਾਂ ਜੀ।
ਤੇ ਮਾਈ ਰਾਸਤੀ ਗਈ ਸੀ ਲਾਹੌਰ, ਇਹ ਉਹਦਾ ਬਦਲਾ ਲੈਣ ਆਏ ਨੇ। ਇਹ ਉਦੋਂ ਦੇ ਦਰਬਾਰ ਬਣੇ ਨੇ। ਇਹ ਪੂਰੇ ਕਿੱਸੇ ਤੇ ਪਿਆ।
ਪੀਰ ਮੁਰਾਦੀਆ, ਇਹ ਜਿਹੜਾ ਕਿਲ੍ਹੇ ਤੇ ਵੇ?
ਆਹੋ।
ਤੇ ਜਿਹੜਾ ਮੁਲਕ ਸ਼ਾਹ ਵਲੀ ਹੈ?
ਉਹ ਤੇ ਇੱਧਰ ਉਗੋਕੇ ਦੇ ਕੋਲ।
ਹਾਂ ਜੀ।
ਉਹ ਪੂਰੇ ਮੁਲਕ ਦਾ ਵਲੀ ਆ।
ਤੇ ਇਮਾਮ ਸਾਹਿਬ?
ਇਮਾਮ ਸਾਹਿਬ ਜਿਹੜਾ ਉਹ ਬਦਲਾ ਲੈਣ ਆਏ, ਉਹਦੀ ਕਿਆਦਤ ਦੇ ਵਿੱਚ ਆਏ ਨੇ ਲੋਕ ਆ ਸਾਰੇ।
ਅੱਛਾ ਜੀ।
ਉਹ ਮਾਈ ਰਾਸਤੀ ਦੇ ਪੁੱਤਰ ਦਾ ਬਦਲਾ ਲੈਣ।
ਸਾਨੂੰ ਦਵੋ ਇਜਾਜ਼ਤ, ਬਿੱਲੋ ਫੂਡ ਐਂਡ ਫਨ ਕੋ। ਇਹ ਬਜ਼ੁਰਗ ਨੇ ਮੁਹੰਮਦ ਸ਼ਰੀਫ ਮੁਹੰਮਦ ਸੋਹਣਾ ਕਪੂਰਵਾਲੀਓਂ, ਹਾਂ ਜੀ। ਸਿਆਲਕੋਟੋਂ। ਤੇ ਸਾਨੂੰ ਦਵੋ ਇਜਾਜ਼ਤ।
100
Billo food and fun को ਲਾਈਕ ਕरें, ਸ਼ੇਅਰ ਕरें, ਸਬਸਕ੍ਰਾਈਬ ਕरें। ਸਿਆਲਕੋਟ ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ।